ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਤਾਂ ਤੁਹਾਡੇ ਸ਼ਿਵ ਸੈਨਿਕ ਤੇ ਸ਼ਿਵ ਸੈਨਾ ਦੇ ਆਗੂ ਬਹੁਤ ਬੋਲਦੇ ਨੇ, ਕਦੇ ਖਾਲਿਸਤਾਨ ਦੇ ਖਿਲਾਫ, ਕਦੇ ਕਿਸ ਦੇ ਖਿਲਾਫ, ਪਰ ਬੰਗਾਲ ਦੇ ਵਿੱਚ ਮੰਦਿਰ ਤੋੜ ਦਿੱਤਾ ਗਿਆ, ਨਾ ਕੇਂਦਰ ਸਰਕਾਰ ਬੋਲੀ, ਨਾ ਤੁਹਾਡੀ ਕੋਈ ਸ਼ਿਵ ਸੈਨਾ ਬੋਲੀ।
ਬੰਗਲਾਦੇਸ਼ ਦੇ ਅੰਦਰ ਇੱਕ ਸਰਕਾਰ ਨੇ, ਉੱਥੇ ਦੀ ਸਰਕਾਰ ਨੇ ਬੁਲਡੋਜ਼ਰ ਚਲਾ ਕੇ ਮੰਦਿਰ ਦੀ ਇਮਾਰਤ ਨੂੰ ਹੀ ਨਹੀਂ ਤੋੜਿਆ, ਬਲਕਿ ਜਿਹੜੀ ਦੁਰਗਾ ਮਾਤਾ ਦੀ ਪਵਿੱਤਰ ਮੂਰਤੀਆਂ ਸੀ ਉਹਨਾਂ ਤੇ ਵੀ ਬੁਲਡੋਜ਼ਰ ਚਲਾਇਆ। ਜਨਤਾ ਪਾਰਟੀ ਜਿਹੜੇ ਆਪਣੇ ਆਪ ਨੂੰ ਹਿੰਦੂ ਸਮਾਜ ਦਾ ਸ਼ੁਭਚਿੰਤਕ ਹੋਣ ਦਾ ਦਾਅਵਾ ਕਰਦੀ ਹੈ, ਉਸ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਅਸੀਂ ਬੰਗਲਾਦੇਸ਼ ਦੇ ਸਰਕਾਰ ਨਾਲ ਡਿਪਲੋਮੈਟਿਕ ਚੈਨਲ ਦੇ ਉੱਤੇ ਵੀ ਵਿਰੋਧ ਨਹੀਂ ਕਰ ਸਕੇ ਔਰ ਦੇਸ਼ ਭਰ ਦੇ ਵਿੱਚ ਹਿੰਦੂ ਸੰਗਠਨ ਮੌਨ ਧਾਰ ਕੇ ਬੈਠੇ ਰਹੇ। ਇਹ ਪੂਰੇ ਹਿੰਦੂ ਸਮਾਜ ਲਈ ਵਾਕਈ ਹੀ ਦੁੱਖ ਦਾ ਵਿਸ਼ਾ ਹੈ।
ਇੱਕ ਪਾਸੇ ਤੁਸੀਂ ਕੁੰਭ ਨਹਾਉਂਦੇ ਸੀਗੇ, ਕੁੰਭ ਤੇ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਏ ਖਰਚ ਕਰਤਾ, ਤੁਹਾਡੇ ਸਾਧੂ ਸੰਤ ਮਹਾਂਪੁਰਸ਼ ਕਥਾਵਾਚਕ ਸਾਰੇ ਕੁੰਭ ਨਹਾ ਰਹੇ ਸੀ ਤੇ ਉਧਰ ਵੈਸਟ ਬੰਗਾਲ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਹੋ ਰਿਹਾ ਸੀ, ਉਦੋਂ ਨਹੀਂ ਕੋਈ ਬੋਲਿਆ ਤੁਹਾਡੇ।
ਇਹ ਹਿੰਦੂ ਸਮਾਜ ਨੂੰ ਸੋਚਣਾ ਪਏਗਾ ਕਿ ਕਿਆ ਕੇਵਲ ਅਸੀਂ ਕੁੰਭ ਦੇ ਮੇਲੇ 'ਚ ਇਕੱਠੇ ਹੋਣਾ ਹੈ ਜਾਂ ਫਿਰ ਹਿੰਦੂ ਸਮਾਜ ਨੂੰ ਜਦੋਂ ਵਿਪਤਾ ਦਾ ਸਾਹਮਣਾ ਕਰਨਾ ਪਵੇ ਉਦੋਂ ਵੀ ਕੁੰਭ ਦਾ ਆਯੋਜਨ ਹੋ ਸਕਦਾ।
ਗੁਪਤਾ ਜੀ, ਗੱਲਾਂ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਦੀਆਂ ਕਰਦੇ ਹੋ, ਆਪਣੇ ਦੇਸ਼ 'ਚ ਹੀ ਤੁਸੀਂ ਹਿੰਦੂਆਂ ਨੂੰ ਬਚਾ ਨਹੀਂ ਪਾਉਂਦੇ।
ਸਵਾਲ ਇਹ ਨਹੀਂ ਹੈ ਕਿ ਅਸੀਂ ਹਿੰਦੂਆਂ ਨੂੰ ਬਚਾ ਨਹੀਂ ਸਕਦੇ, ਹਿੰਦੂਆਂ ਨੂੰ ਬਚਾਉਣ ਦੇ ਲਈ ਵੀ ਹਿੰਦੂਆਂ ਨੂੰ ਇੱਕ ਸੋਚਣਾ ਪਏਗਾ ਵੀ ਸਮੱਸਿਆ ਕਿੱਥੇ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਅੱਜ ਵੀ ਅਯੋਧਿਆ ਜੀ ਦਾ ਮੰਦਿਰ ਹਿੰਦੂ ਸਮਾਜ ਕੋਲ ਨਹੀਂ ਹੈ, ਉਹ ਇੱਕ ਟਰਸਟ ਦੇ ਅਧੀਨ ਹੈ, ਹਿੰਦੂ ਕੌਮ ਕੋਲ ਨਹੀਂ ਹੈ। ਮੰਦਿਰਾਂ ਦਾ ਪ੍ਰਬੰਧ ਹਿੰਦੂ ਸਮਾਜ ਕੋਲ ਆ ਜਾਏ ਤਾਂ ਹਿੰਦੂ ਸਮਾਜ ਜਿਹੜੀ ਸਾਡਾ ਗਊ ਵੰਸ਼ ਵੀ ਸੜਕ ਤੇ ਫਿਰ ਰਿਹਾ, ਉਹ ਗਊ ਵੰਸ਼ ਸੜਕ ਤੇ ਨਹੀਂ ਫਿਰੇਗਾ। ਜਿਹੜਾ ਗਊ ਦਾ ਟੈਕਸ ਲੱਗ ਰਿਹਾ ਹੈ, ਗਊ ਸੈਂਸ ਲੱਗ ਰਿਹਾ, ਉਹ ਸਰਕਾਰ ਲੈ ਜਾ ਰਹੀ ਹੈ, ਮੰਦਿਰ ਦਾ ਚੜਾਵਾ ਸਰਕਾਰ ਲੈ ਜਾ ਰਹੀ ਹੈ, ਲੇਕਿਨ ਹਿੰਦੂ ਸਮਾਜ ਕੋਲ ਕੁਝ ਨਹੀਂ ਬਚਦਾ ਸਿਵਾਏ ਇਹ ਤਾਨੇ ਸੁਣਨ ਦੇ ਕਿ ਤੁਹਾਡੀ ਗਊ ਮਾਤਾ ਦਾ ਸੜਕ ਤੇ ਘੁੰਮ ਰਹੀ ਹੈ। ਕਿ ਡੀਸੀ ਚੇਅਰਮੈਨ ਹੈ, ਸਰਕਾਰੀ ਡੀਸੀ ਕੋਲ ਸਮਾਂ ਨਹੀਂ ਮੰਦਿਰ ਦਾ ਪ੍ਰਬੰਧ ਦੇਖਣ ਲਈ, ਤਾਂ ਚੜਾਵਾ ਦੇਖਣ ਲਈ ਪੂਰਾ ਵਿਵਸਥਾ ਹੈਗੀ। ਤਾਂ ਹਿੰਦੂ ਸਮਾਜ ਨੂੰ ਸਮਝਣਾ ਪਏਗਾ, ਜਿਵੇਂ ਸਿੱਖ ਭਾਈਚਾਰੇ ਨੇ ਗੁਰਦੁਆਰਾ ਸੁਧਾਰ ਲਹਿਰ ਚਲਾਈ, ਉਸੇ ਤਰ੍ਹਾਂ ਮੰਦਿਰ ਮੁਕਤੀ ਅੰਦੋਲਨ ਚੱਲਣਾ ਚਾਹੀਦਾ। SGPC equal to Punjab government ਹੈ। ਅਗਰ ਮੰਦਿਰ ਐਕਟ ਹੋਏਗਾ ਤਾਂ ਮੰਦਿਰ ਕਮੇਟੀ ਜਿਹੜੀ ਹੈ ਇਕੁਅਲ ਟੂ ਇੰਡੀਆ ਗਵਰਨਮੈਂਟ ਦੇ ਬਰਾਬਰ ਹੋਏਗੀ ਔਰ ਹਿੰਦੂ ਸਮਾਜ ਮਜ਼ਬੂਤ ਹੋਏਗਾ।
ਪਰ ਗੁਪਤਾ, ਵਿਰੋਧੀ ਦੋਸ਼ ਲਾ ਦਿੰਦੇ, ਕਹਿੰਦੇ ਸ਼ਿਵ ਸੈਨਾ ਦੀ ਬਹੁਤੀ ਵਿਚਾਰਧਾਰਾ ਨਹੀਂ, ਇਹਨਾਂ ਦੀ ਇੱਕੋ ਹੀ ਵਿਚਾਰਧਾਰਾ ਹੈ, ਗਨਮੈਨ।
ਅਗਰ ਜਿਨ੍ਹਾਂ ਨੂੰ ਗੋਲੀ ਲੱਗ ਜਾਂਦੀ ਹੈ, ਜਿਹੜੇ ਬੰਬ ਦਾ ਸ਼ਿਕਾਰ ਹੋ ਜਾਂਦੇ ਆ ਸ਼ਿਵ ਸੈਨਾ ਵਾਲੇ, ਉਹ ਕਿਹੜੇ ਕਿੰਨੇ ਕੁ ਗਨਮੈਨਾਂ ਨਾਲ ਹੋਏ? ਔਰ ਜਿਹੜੇ ਸੂਰੀ ਮਾਰੇ ਗਏ ਉਹਨਾਂ ਕੋਲ ਤਾਂ 25-30 ਗਨਮੈਨ ਸੀਗੇ, ਤਾਂ ਫਿਰ ਕਿਉਂ ਮਾਰੇ ਗਏ?
ਸਾਡਾ ਦੇਸ਼ ਬਹੁਤ ਧਰਮਾਂ, ਬਹੁਤ ਮਜ਼ਹਬਾਂ ਦਾ ਦੇਸ਼ ਹੈ। ਜਿਹੜੀ ਕੇਂਦਰ ਸਰਕਾਰ ਹੈ ਹਿੰਦੂਤਵ ਦੀ ਗੱਲ ਕਰਦੀ ਹੈ ਤੇ ਬਹੁਤ ਸਾਰੀਆਂ ਸ਼ਿਵ ਸੈਨਾ ਨੇ ਦੇਸ਼ ਦੇ ਅੰਦਰ ਜਿਹੜੀਆਂ ਹਿੰਦੂ ਧਰਮ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਹਿੰਦੂਤਵ ਦੀ ਗੱਲ ਕਰਦੀ ਹੈ, ਪਰ ਬੰਗਾਲ ਦੇ ਵਿੱਚ ਹਿੰਦੂਆਂ ਦਾ ਮੰਦਰ ਢਾਹ ਦਿੱਤਾ ਗਿਆ, ਨਾ ਸਾਡੀ ਕੇਂਦਰ ਸਰਕਾਰ ਬੋਲੀ ਤੇ ਨਾ ਹੀ ਕੋਈ ਸ਼ਿਵ ਸੈਨਾ ਦਾ ਆਗੂ ਬੋਲਿਆ। ਸਾਡੇ ਨਾਲ ਅੱਜ ਪਵਨ ਗੁਪਤਾ ਜੀ ਨੇ ਸ਼ਿਵ ਸੈਨਾ ਤੋਂ, ਗੱਲਬਾਤ ਕਰਦੇ ਆ ਕਿ ਇੱਥੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਆਪਣਿਆਂ ਨਾਲ ਤਾਂ ਬਹੁਤ ਮਿਹਣੋ ਮਿਹਣੀ ਹੋ ਜਾਂਦੇ ਆ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰ ਦਿੰਦੇ ਆ, ਤੇ ਜਦੋਂ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਮੰਦਰ ਤੋੜ ਦਿੱਤਾ ਗਿਆ ਤਾਂ ਸਾਡੀ ਕੇਂਦਰ ਦੀ ਸਰਕਾਰ ਕਿੱਥੇ ਸੀ ਤੇ ਸ਼ਿਵ ਸੈਨਿਕ ਕਿੱਥੇ ਸੀ? ਗੁਪਤਾ ਜੀ, ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਤਾਂ ਤੁਹਾਡੇ ਸ਼ਿਵ ਸੈਨਿਕ ਤੇ ਸ਼ਿਵ ਸੈਨਾ ਦੇ ਆਗੂ ਬਹੁਤ ਬੋਲਦੇ ਨੇ, ਕਦੇ ਖਾਲਿਸਤਾਨ ਦੇ ਖਿਲਾਫ, ਕਦੇ ਕਿਸ ਦੇ ਖਿਲਾਫ, ਪਰ ਬੰਗਾਲ ਦੇ ਵਿੱਚ ਮੰਦਰ ਤੋੜ ਦਿੱਤਾ ਗਿਆ, ਨਾ ਕੇਂਦਰ ਸਰਕਾਰ ਬੋਲੀ, ਨਾ ਤੁਹਾਡੀ ਕੋਈ ਸ਼ਿਵ ਸੈਨਾ ਬੋਲੀ, ਕਿਉਂ?
ਦੇਖੋ, ਜਿਹੜਾ ਤੁਸੀਂ ਮੁੱਦਾ ਚੁੱਕਿਆ ਹੈ, ਬੜਾ ਮਹੱਤਵਪੂਰਨ ਚੁੱਕਿਆ ਹੈ, ਪਰ ਇਹ ਗੱਲ ਬਿਲਕੁਲ ਠੀਕ ਨਹੀਂ ਹੈ ਕਿ ਸ਼ਿਵ ਸੈਨਾ ਨੇ ਇਸ ਤੇ ਗੱਲ ਨਹੀਂ ਕੀਤੀ। ਪਰ ਤੁਹਾਡੀ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਜਿੰਨੇ ਵੱਡੇ ਪੱਧਰ ਦੇ ਉੱਤੇ ਬੰਗਲਾਦੇਸ਼ ਦੇ ਵਿੱਚ ਦੇਵੀ ਮਾਤਾ ਦਾ ਮੰਦਿਰ ਤੋੜੇ ਜਾਣ ਦੇ ਵਿਸ਼ੇ ਤੇ ਗੱਲ ਹੋਣੀ ਚਾਹੀਦੀ ਸੀ, ਵਿਰੋਧ ਹੋਣਾ ਚਾਹੀਦਾ ਸੀਗਾ, ਉਹ ਨਹੀਂ ਹੋਇਆ, ਕਿਉਂਕਿ ਬੰਗਲਾਦੇਸ਼ ਦੇ ਅੰਦਰ ਇੱਕ ਸਰਕਾਰ ਨੇ, ਉੱਥੇ ਦੀ ਸਰਕਾਰ ਨੇ ਬੁਲਡੋਜ਼ਰ ਚਲਾ ਕੇ ਮੰਦਿਰ ਦੀ ਇਮਾਰਤ ਨੂੰ ਹੀ ਨਹੀਂ ਤੋੜਿਆ, ਬਲਕਿ ਜਿਹੜੀ ਦੁਰਗਾ ਮਾਤਾ ਦੀ ਪਵਿੱਤਰ ਮੂਰਤੀਆਂ ਸੀ, ਉਹਨਾਂ ਤੇ ਵੀ ਬੁਲਡੋਜ਼ਰ ਚਲਾਇਆ। ਔਰ ਇਹ ਬੜਾ ਦੁਖਦ ਦਾ ਵਿਸ਼ਾ ਹੈ ਕਿ ਆਰਐਸਐਸ, ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ, ਤਮਾਮ ਹਿੰਦੂ ਸੰਗਠਨ ਜਿਹੜੇ ਵੱਡੇ ਪੱਧਰ ਦੇ ਉੱਤੇ ਇਸ ਦੇਸ਼ ਦੇ ਵਿੱਚ ਕੰਮ ਕਰਦੇ ਆ, ਹਿੰਦੂਤਵ ਦੀ ਗੱਲ ਕਰਦੇ ਆ, ਉਹ ਇਸ ਮਾਮਲੇ ਦੇ ਉੱਤੇ ਬਿਲਕੁਲ ਹੀ ਚੁੱਪ ਕਰ ਗਏ। ਬਲਕਿ ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਇਸ ਗੱਲ ਨੂੰ ਬੜਾ ਮਹਿਸੂਸ ਕੀਤਾ ਔਰ ਮੈਂਨੇ ਲਾਈਵ ਹੋ ਕੇ ਇਹ ਗੱਲ ਕਹੀ ਕਿ ਸਾਡਾ ਇਹ ਦੇਸ਼ ਜਿਹੜਾ ਹੈ, ਬਹੁਲ ਹਿੰਦੂ ਸੰਖਿਅਕ ਦੇਸ਼ ਹੈ, ਔਰ ਜਦੋਂ ਬੰਗਲਾਦੇਸ਼ 'ਚ ਹਿੰਦੂ ਮੰਦਿਰ ਦੇ ਨਾਲ ਇਸ ਤਰ੍ਹਾਂ ਅਪਮਾਨਜਨਕ ਘਟਨਾ ਹੋ ਰਹੀ ਹੈ ਔਰ ਇਸ ਦੇਸ਼ 'ਚ ਭਾਰਤੀ ਜਨਤਾ ਪਾਰਟੀ, ਜਿਹੜੇ ਆਪਣੇ ਆਪ ਨੂੰ ਹਿੰਦੂ ਸਮਾਜ ਦਾ ਸ਼ੁਭਚਿੰਤਕ ਹੋਣ ਦਾ ਦਾਅਵਾ ਕਰਦੀ ਹੈ, ਉਸ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਅਸੀਂ ਬੰਗਲਾਦੇਸ਼ ਦੇ ਸਰਕਾਰ ਨਾਲ ਡਿਪਲੋਮੈਟਿਕ ਚੈਨਲ ਦੇ ਉੱਤੇ ਵੀ ਵਿਰੋਧ ਨਹੀਂ ਕਰ ਸਕੇ ਔਰ ਦੇਸ਼ ਭਰ ਦੇ ਵਿੱਚ ਹਿੰਦੂ ਸੰਗਠਨ ਮੌਨ ਧਾਰ ਕੇ ਬੈਠੇ ਰਹੇ, ਇਹ ਪੂਰੇ ਹਿੰਦੂ ਸਮਾਜ ਲਈ ਵਾਕਈ ਹੀ ਦੁੱਖ ਦਾ ਵਿਸ਼ਾ ਹੈ। ਔਰ ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਦੇ ਨਾਤੇ ਇਹ ਗੱਲ ਵੱਡੇ ਲੈਵਲ ਤੇ ਸੋਸ਼ਲ ਮੀਡੀਆ ਤੇ ਵੀ ਚੁੱਕੀ ਹੈ।
ਇੱਕ ਪਾਸੇ ਤੁਸੀਂ ਕੁੰਭ ਨਹਾਉਂਦੇ ਸੀਗੇ, ਕੁੰਭ ਤੇ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਏ ਖਰਚ ਕਰਤਾ, ਤੁਹਾਡੇ ਸਾਧੂ ਸੰਤ ਮਹਾਂਪੁਰਸ਼ ਕਥਾਵਾਚਕ ਸਾਰੇ ਕੁੰਭ ਨਹਾ ਰਹੇ ਸੀ, ਤੇ ਉਧਰ ਵੈਸਟ ਬੰਗਾਲ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਹੋ ਰਿਹਾ ਸੀ, ਉਦੋਂ ਨਹੀਂ ਕੋਈ ਬੋਲਿਆ ਤੁਹਾਡੇ ਚੋਂ।
ਦੇਖੋ, ਸਰਕਾਰ ਨੇ ਹਜ਼ਾਰਾਂ ਰੁਪਏ ਖਰਚੇ, ਉਸ ਤੋਂ ਜ਼ਿਆਦਾ ਅਸੀਂ ਕਈ ਲੱਖ ਕਰੋੜ ਰੁਪਏ ਦੀ ਆਮਦਨ ਦੇਤੀ। ਕੁੰਭ ਮੇਲੇ 'ਚ ਜਿਹੜੇ ਡਿਵੋਟੀ ਗਏ, ਜਿਹੜੇ ਸ਼ਰਧਾਲੂ ਗਏ, ਉਹਨਾਂ ਨੇ ਇੰਨਾ ਜ਼ਿਆਦਾ ਜੀਐਸਟੀ ਰੈਵਨਿਊ ਦਿੱਤਾ ਕਿ ਉਹ ਦਾਤਨ ਵੇਚਣ ਵਾਲਾ ਵੀ ਕਰੋੜਪਤੀ ਹੋ ਗਿਆ।
ਤਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਆਮਦਨ ਦਾ ਤਾਂ ਕੋਈ ਘਾਟਾ ਨਹੀਂ ਰਿਹਾ। ਸਾਡੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਜਦੋਂ ਕੁੰਭ ਮੇਲੇ ਦਾ ਆਯੋਜਨ ਹੋਇਆ, ਬਹੁਤ ਸਾਰੇ ਅਖਾੜਾ ਪ੍ਰੀਸ਼ਦ, ਸਾਧੂ ਸੰਤ, ਸ਼ੰਕਰਾਚਾਰਯ, ਮਹਾਮੰਡਲੇਸ਼ਵਰ, ਨਾਗਾ ਜਿਹੜੇ ਸਾਧੂ ਬਾਬਾ ਸੀ ਉਹ ਗਏ, ਬੜੀ ਸੰਖਿਆ 'ਚ, ਕਰੋੜਾਂ ਦੀ ਸੰਖਿਆ 'ਚ ਲੋਕ ਗਏ, ਵਿਸ਼ਵ ਦਾ ਰਿਕਾਰਡ ਟੁੱਟ ਗਿਆ। ਪਰ ਮੈਨੂੰ ਇਸ ਗੱਲ ਦਾ ਬੜੀ ਤਕਲੀਫ ਰਹੀ, ਜਿਹੜੀ ਗੱਲ ਤੁਸੀਂ ਕਹੀ ਹੈ ਮੈਂ ਇਸ ਚੀਜ਼ ਨਾਲ ਸਹਿਮਤ ਹਾਂ ਕਿ ਬੰਗਲਾਦੇਸ਼ ਸਾਡੇ ਦੇਸ਼ ਦੀ ਸੀਮਾਵਾਂ ਤੋਂ ਬਾਹਰਲਾ ਦੇਸ਼ ਸੀਗਾ, ਪਰ ਸਾਡੇ ਦੇਸ਼ ਦੀ ਸੀਮਾ ਦੇ ਅੰਦਰ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦਾ ਉੱਥੇ ਘਾਣ ਕੀਤਾ ਗਿਆ, ਜ਼ੁਲਮ ਕੀਤਾ ਗਿਆ, ਅਤਿਆਚਾਰ ਹੋਏ। ਔਰ ਦੁੱਖ ਦੀ ਗੱਲ ਰਹੀ, ਸਾਡੇ ਪ੍ਰਸਿੱਧ ਕਥਾਵਾਚਕ, ਬੜੇ ਬੜੇ ਕਥਾਵਾਚਕ ਜਿਹੜੇ ਲੱਖਾਂ ਰੁਪਏ ਲੈ ਕੇ ਕਥਾ ਕਰਦੇ ਹੈ, ਅਖਾੜਾ ਪ੍ਰੀਸ਼ਦ ਹੈ, ਜੂਨਾ ਅਖਾੜਾ ਹੈ, ਮਹਾਮੰਡਲੇਸ਼ਵਰ ਹੈ, ਉਹਨਾਂ ਚੋਂ ਇੱਕ ਵੀ ਮਹਾਮੰਡਲੇਸ਼ਵਰ ਨੇ, ਇੱਕ ਵੀ ਸ਼ੰਕਰਾਚਾਰਿਆ ਨੇ, ਹਾਲਾਂਕਿ ਚਾਰ ਪ੍ਰਮੁੱਖ ਸ਼ੰਕਰਾਚਾਰਿਆ ਹੁੰਦੇ ਹਿੰਦੂ ਸਮਾਜ 'ਚ, ਪਰ ਕਈ ਸ਼ੰਕਰਾਚਾਰਿਆ ਹੋਰ ਵੀ ਹੈ, ਕਈ ਕਥਾਵਾਚਕ, ਕਈ ਡੇਰੇ ਵਾਲੇ, ਆਸ਼ਰਮ ਵਾਲੇ ਹੈ ਜਿਨ੍ਹਾਂ ਨੂੰ ਅਰਬਾਂ ਖਰਬਾਂ ਦੀ ਆਮਦਨ ਹੈ, ਪਰ ਜਿਹੜੇ ਸਾਡੇ ਹਿੰਦੂ ਭਰਾ ਭੈਣ ਉੱਥੇ ਮਾਰੇ ਗਏ, ਸਾਡੀਆਂ ਮਾਵਾਂ ਭੈਣਾਂ ਦੀ ਬੇਇੱਜ਼ਤੀ ਹੋਈ, ਕੋਈ ਆਸ਼ਰਮ, ਕੋਈ ਅਖਾੜਾ ਪ੍ਰੀਸ਼ਦ ਉੱਥੇ ਜਾਣ ਦੀ ਹਿੰਮਤ ਨਹੀਂ ਕਰ ਸਕਿਆ। ਇਹ ਨਹੀਂ ਕਹਿ ਸਕਿਆ ਕਿ ਜਿੰਨਾ ਵੀ ਉੱਥੇ ਹਿੰਦੂ ਭਾਈਚਾਰੇ ਨੂੰ ਆਰਥਿਕ ਨੁਕਸਾਨ ਹੋਇਆ, ਸਾਰਾ ਡੇਰਾ ਜਾਂ ਸਾਡਾ ਅਖਾੜਾ, ਸਾਡਾ ਸਮਾਜ ਉਹਦੀ ਪੂਰਤੀ ਦੇ ਲਈ ਉਹਨਾਂ ਹਿੰਦੂ ਭੈਣ ਭਰਾਵਾਂ ਦੇ ਜ਼ਖਮਾਂ ਦੇ ਮਰਹਮ ਲਗਾਉਣ ਲਈ ਅਸੀਂ ਜਾ ਕੇ ਉੱਥੇ ਖੜੇ ਹੋਵਾਂਗੇ। ਕਿਸੇ ਨੇ ਵੀ ਨਹੀਂ ਕਿਹਾ। ਇਹ ਹਿੰਦੂ ਸਮਾਜ ਨੂੰ ਸੋਚਣਾ ਪਏਗਾ ਵੀ ਅਸੀਂ ਕਰੋੜਾਂ ਰੁਪਏ ਦੀ ਕਥਾ ਕਰਾ ਰਹੇ ਹਾਂ, ਇਹਨਾਂ ਨੂੰ ਆਮਦਨ ਦੇ ਰਹੇ ਹਾਂ, ਆਸ਼ਰਮ ਨੂੰ, ਡੇਰੇ ਨੂੰ, ਸ਼ੰਕਰਾਚਾਰਿਆ ਨੂੰ ਸੋਨੇ ਦੇ ਰੱਥ ਦੇ ਰਹੇ, ਪਰ ਜਦੋਂ ਹਿੰਦੂ ਸਮਾਜ ਨੂੰ ਜ਼ਰੂਰਤ ਪੈਂਦੀ ਹੈ, ਵਿਪਤਾ ਪੈਂਦੀ ਹੈ, ਚਾਹੇ ਉਹ ਕਸ਼ਮੀਰ ਵਾਦੀ ਦੇ ਵਿੱਚ ਜ਼ਰੂਰਤ ਪਵੇ, ਚਾਹੇ ਉਹ ਪੰਜਾਬ 'ਚ ਅੱਤਵਾਦ ਦੇ ਅੱਗ ਦੇ ਵਿੱਚ ਝੁਲਸ ਜਾਣ, ਚਾਹੇ ਉਹ ਵੈਸਟ ਬੰਗਾਲ ਦੇ ਅੰਦਰ ਉਹਨਾਂ ਨੂੰ ਕੋਹ ਕੇ ਮਾਰ ਦਿੱਤਾ ਜਾਏ, ਇਹ ਅਖਾੜਾ ਪ੍ਰੀਸ਼ਦ, ਇਹ ਆਸ਼ਰਮ, ਇਹ ਸ਼ੰਕਰਾਚਾਰਯ ਮੌਨ ਧਾਰ ਕੇ ਬੈਠੇ ਰਹਿੰਦੇ ਆ। ਇਹ ਹਿੰਦੂ ਸਮਾਜ ਨੂੰ ਸੋਚਣਾ ਪਏਗਾ ਕਿ ਕਿਆ ਕੇਵਲ ਅਸੀਂ ਕੁੰਭ ਦੇ ਮੇਲੇ 'ਚ ਇਕੱਠੇ ਹੋਣਾ ਹੈ ਜਾਂ ਫਿਰ ਹਿੰਦੂ ਸਮਾਜ ਨੂੰ ਜਦੋਂ ਵਿਪਤਾ ਦਾ ਸਾਹਮਣਾ ਕਰਨਾ ਪਵੇ ਉਦੋਂ ਵੀ ਕੁੰਭ ਦਾ ਆਯੋਜਨ ਹੋ ਸਕਦਾ।
ਤੁਸੀਂ ਦੋਸ਼ ਲਾਤੇ ਕਈ ਸੰਤਾਂ ਤੇ ਮਹਾਪੁਰਸ਼ਾਂ ਤੇ ਅਖਾੜਾ ਵਾਲਿਆਂ ਤੇ, ਪਰ ਤੁਸੀਂ ਵੀ ਰਾਸ਼ਟਰੀ ਪ੍ਰਧਾਨ ਹੋ, ਤੁਸੀਂ ਕਿਸੇ ਨੂੰ ਫੋਨ ਕੀਤਾ, ਕਿਸੇ ਨੂੰ ਪੱਤਰ ਲਿਖਿਆ, ਕਿਸੇ ਨੂੰ ਮਿਲੇ ਵੀ?
ਦੇਖੋ, ਇਹ ਸਾਰੇ ਮਾਮਲੇ ਨੂੰ ਲੈ ਕੇ ਅਸੀਂ ਰਾਸ਼ਟਰਪਤੀ ਨੂੰ ਵੀ ਪੱਤਰ ਲਿਖਿਆ। ਸਾਡੀ ਜਿਹੜੀ ਉੱਥੇ ਲੋਕਲ ਇਕਾਈ ਹੈ ਵੈਸਟ ਬੰਗਾਲ ਦੀ, ਸਾਡੇ ਜਿਹੜੇ ਵਰਕਰ ਜਿੰਨੀ ਕੁ ਤਾਕਤ ਦੇ ਵਿੱਚ ਸੀਗੇ ਉਨੀ ਤਾਕਤ ਨਾਲ ਅਸੀਂ ਉੱਥੇ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਉਂਕਿ ਸਾਡਾ ਸੰਗਠਨ ਬਹੁਤ ਹੀ ਅਜੇ ਇੰਨਾ ਮਜ਼ਬੂਤ ਨਹੀਂ ਹੈ ਜਿਹੜਾ ਕਿ ਅਸੀਂ ਆਰਥਿਕ ਰੂਪ ਨਾਲ ਕਰ ਸਕੇ, ਪਰ ਜਿੱਥੇ ਵੀ ਅਸੀਂ ਕਰ ਸਕੇ, ਜਿਵੇਂ ਲਖਨਊ ਚ ਤਿਵਾੜੀ ਦੀ ਹੱਤਿਆ ਹੋਈ, ਮੈਂ ਲਖਨਊ ਪਹੁੰਚਿਆ ਔਰ ਉੱਥੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਆਰਥਿਕ ਮਦਦ ਵੀ ਦਿੱਤੀ। ਇਹੋ ਜਿਹੇ ਇਸ ਤਰ੍ਹਾਂ ਅਸੀਂ ਜੰਮੂ ਕਸ਼ਮੀਰ ਦੇ ਅੰਦਰ ਅਸੀਂ ਗਏ, ਉੱਥੇ ਜਿਹੜੇ ਸਾਡੇ ਹਿੰਦੂ ਭੈਣ ਭਰਾ ਸੀਗੇ ਉਹਨਾਂ ਦੀ ਅਸੀਂ ਮਦਦ ਕੀਤੀ। ਵੈਸਟ ਬੰਗਾਲ ਦੇ ਅੰਦਰ ਸਾਡੀ ਯੂਨਿਟ ਬਹੁਤ ਛੋਟੀ ਹੈ, ਅਸੀਂ ਉਨੀ ਬੜੀ ਭਾਰੀ ਮਾਤਰਾ ਚ ਨਹੀਂ ਕਰ ਸਕੇ, ਪਰ ਅਸੀਂ ਇਸ ਗੱਲ ਦੀ ਅਪੀਲ ਕੀਤੀ, ਨਿੰਦਾ ਨਹੀਂ ਕੀਤੀ ਵੀ ਇੰਨੇ ਵੱਡੇ ਤੁਸੀਂ ਅਖਾੜਾ ਪਰਿਸ਼ਦ ਹੋ, ਜੂਨਾ ਅਖਾੜਾ ਹੈ, ਮਹਾਮੰਡਲੇਸ਼ਵਰ ਹੈ, ਕਥਾ ਵਾਚਕ ਹੈ, ਉਹਨਾਂ ਦੇ ਲੱਖਾਂ ਹੀ ਫਾਲੋਅਰਸ ਹੈ। ਕਿਆ ਉਹਨਾਂ ਨੇ, ਸਾਡੀ ਤਾਂ ਚਲੋ ਕੋਈ ਅਜੇ ਵਿਸਾਤ ਨਹੀਂ, ਪਰ ਉਹਨਾਂ ਦੀ ਤਾਂ ਬਹੁਤ ਬੜੀ ਤਾਕਤ ਹੈ। ਉਹਨਾਂ ਨੇ ਕਿਹਾ ਕਿ ਅਸੀਂ ਵੈਸਟ ਬੰਗਾਲ ਨੂੰ ਕੂਚ ਕਰਾਂਗੇ, ਅਸੀਂ ਵੈਸਟ ਬੰਗਾਲ ਦੇ ਵਿੱਚ ਜਾ ਕਰਕੇ ਆਪਣੇ ਆਰਥਿਕ ਸੰਸਾਧਨਾਂ ਦਾ ਉਪਯੋਗ ਕਰਕੇ ਹਿੰਦੂ ਭੈਣ ਭਰਾਵਾਂ ਦੇ ਆਂਸੂ ਨੂੰ ਪੋਸਣ ਦੀ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਕੋਲ ਸਾਧਨ ਸੀਗੇ, ਜਿਨ੍ਹਾਂ ਕੋਲ ਸੰਸਾਧਨ ਸੀਗੇ, ਜਿਨ੍ਹਾਂ ਕੋਲ ਸ਼ਰਧਾਲੂਆਂ ਦੀ ਕਮੀ ਨਹੀਂ, ਉਹ ਵੀ ਚੁੱਪੀ ਧਾਰਨ ਕਰਕੇ ਰਹਿ ਗਏ। ਤਾਂ ਸਾਡਾ ਜਿਹੜਾ ਮੁੱਢਲਾ ਫਰਜ਼ ਸੀ ਸ਼ਿਵ ਸੈਨਾ ਹਿੰਦੁਸਤਾਨ ਦਾ, ਅਸੀਂ ਉਹਨਾਂ ਦੀ ਆਤਮਾ ਨੂੰ ਝੰਜੋੜਨ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦੀ ਆਤਮਾ ਜਾਗੀ ਨਹੀਂ, ਉਹ ਸੁੱਤੇ ਦੇ ਸੁੱਤੇ ਰਹੇ।
ਗੁਪਤਾ ਜੀ, ਗੱਲਾਂ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਦੀਆਂ ਕਰਦੇ ਹੋ, ਆਪਣੇ ਦੇਸ਼ 'ਚ ਹੀ ਤੁਸੀਂ ਹਿੰਦੂਆਂ ਨੂੰ ਬਚਾ ਨਹੀਂ ਪਾਉਂਦੇ।
ਨਹੀਂ, ਸਵਾਲ ਇਹ ਨਹੀਂ ਹੈ ਕਿ ਹਿੰਦੂ ਰਾਸ਼ਟਰ ਬਣੇਗਾ ਕਿ ਨਹੀਂ ਬਣੇਗਾ, ਹਿੰਦੂ ਰਾਸ਼ਟਰ ਤਾਂ ਬਣਿਆ ਹੀ ਹੋਇਆ। ਇਹ ਜਦੋਂ ਪਾਕਿਸਤਾਨ ਔਰ ਹਿੰਦੁਸਤਾਨ ਦਾ ਬਟਵਾਰਾ ਹੋਇਆ, ਇਹ ਟੂ ਨੇਸ਼ਨ ਦੀ ਥਿਉਰੀ ਤੇ ਹੀ ਬਣਿਆ। ਇਹ ਹਿੰਦੂ ਔਰ ਮੁਸਲਮਾਨਾਂ ਦੇ ਵਿਚਕਾਰ ਹੀ ਬਟਵਾਰਾ ਹੋਇਆ। ਸਿੱਖ ਭਾਈਚਾਰੇ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਨਹੀਂ ਜਾਣਾ, ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ। ਤੇ ਇਸ ਕਰਕੇ ਇਹ ਤਾਂ ਪਹਿਲਾਂ ਤੋਂ ਹੀ ਹਿੰਦੂ ਰਾਸ਼ਟਰ ਹੈ, ਹਿੰਦੁਸਤਾਨ ਦਾ ਨਾਮ ਹੈ। ਹਿੰਦੂ ਰਾਸ਼ਟਰ ਦਾ ਕਤਈ ਮਤਲਬ ਨਹੀਂ। ਇਹ ਜਿਹੜਾ ਸਰਵ ਧਰਮ ਸਮਭਾਵ ਹੈ, ਉਸ ਦੇ ਕਾਰਨ ਤੁਸੀਂ ਦੇਖ ਰਹੇ ਹੋ ਕਿ ਬਾਕੀ ਜਾਤੀਆਂ, ਬਾਕੀ ਕੌਮਾਂ ਇੱਥੇ ਰਹਿ ਰਹੀਆਂ। ਬਾਕੀ ਆਪਾਂ ਅਫਗਾਨਿਸਤਾਨ ਚ ਦੇਖਿਆ, ਪਾਕਿਸਤਾਨ ਚ ਦੇਖਿਆ, ਈਰਾਨ ਚ, ਇਰਾਕ ਚ, ਕਿੱਥੇ ਸਾਨੂੰ ਗੀਤਾ, ਆਪਣੇ ਗ੍ਰੰਥ ਜਾਂ ਦੂਸਰੇ ਗ੍ਰੰਥ ਰੱਖਣ ਦੀ ਆਜ਼ਾਦੀ ਨਹੀਂ ਹੈ। ਅਸੀਂ ਆਪਣੇ ਧਰਮ ਦੇ ਅਨੁਸਾਰ ਉੱਥੇ ਕੁਝ ਰਵਾਇਤ ਦੀ ਪਾਲਣਾ ਨਹੀਂ ਕਰ ਸਕਦੇ। ਸਵਾਲ ਇਹ ਨਹੀਂ ਹੈ ਕਿ ਅਸੀਂ ਹਿੰਦੂਆਂ ਨੂੰ ਬਚਾ ਨਹੀਂ ਸਕਦੇ। ਹਿੰਦੂਆਂ ਨੂੰ ਬਚਾਉਣ ਦੇ ਲਈ ਵੀ ਹਿੰਦੂਆਂ ਨੂੰ ਇੱਕ ਸੋਚਣਾ ਪਏਗਾ ਵੀ ਸਮੱਸਿਆ ਕਿੱਥੇ ਹੈ। ਸਮੱਸਿਆ ਹੈ ਕਿ ਸਾਡੇ ਜਿਹੜੇ ਗੁਰਦੁਆਰੇ ਹੈ ਸਿੱਖ ਭਾਈਚਾਰੇ ਦੇ, ਉਹ 1925 ਚ ਆਜ਼ਾਦ ਹੋ ਜਾਂਦੇ ਆ। SGPC ਦਾ ਐਕਟ ਜਿਹੜਾ 1925 ਚ ਬਣ ਜਾਂਦਾ। ਦੇਸ਼ ਆਜ਼ਾਦ ਹੋ ਰਿਹਾ 15 ਅਗਸਤ 1947 ਨੂੰ, ਗੁਰਦੁਆਰੇ ਆਜ਼ਾਦ ਹੁੰਦੇ 1925 ਨੂੰ। ਔਰ ਹਿੰਦੂ ਸਮਾਜ ਜਿਹਦੀ ਆਬਾਦੀ ਇੰਨੀ ਜ਼ਿਆਦਾ ਹੈ, 100 ਤੋਂ ਉੱਪਰ ਹੈ, 100 ਕਰੋੜ ਤੋਂ ਉੱਪਰ, ਉਹ ਅੱਜ ਵੀ ਇਹ ਨਹੀਂ ਸਮਝ ਸਕੇ ਕਿ ਸਾਡੇ ਦੇਵ ਸਥਾਨ, ਸਾਡੇ ਮੰਦਿਰ ਜਿਹੜੇ ਆ ਉਹ ਆਜ਼ਾਦ ਨਹੀਂ ਹੋਏ, ਉਹ ਅੱਜ ਵੀ ਸਰਕਾਰ ਦੇ ਕੰਟਰੋਲ 'ਚ ਹੈਗੇ। ਸਿੱਖ ਭਾਈਚਾਰਾ ਤਾਂ ਜਾਗਿਆ, ਉਹਨਾਂ ਨੇ ਲਹਿਰ ਚਲਾਈ ਗੁਰਦੁਆਰਾ ਸੁਧਾਰ ਲਹਿਰ ਚੱਲੀ ਔਰ ਉਸ ਦੇ ਤਹਿਤ ਉਹਨਾਂ ਨੇ ਮੋਰਚੇ ਲਾਏ, ਚਾਹੇ ਜੈਤੋ ਦੇ ਬਾਗ ਦਾ ਮੋਰਚਾ ਲੱਗਿਆ, ਚਾਹੇ ਚਾਬੀਆਂ ਦਾ ਮੋਰਚਾ ਲੱਗਿਆ, ਚਾਹੇ ਦੂਸਰੇ ਮੋਰਚੇ ਲੱਗੇ, ਉਹ ਚ ਸਿੱਖ ਭਾਈਚਾਰਾ ਜਿੱਤਿਆ ਔਰ ਜਿੱਤ ਕੇ 1925 ਚ ਉਹਨਾਂ ਨੇ ਗੁਰਦੁਆਰੇ ਆਜ਼ਾਦ ਕਰਾ ਲਏ। ਅੱਜ ਆਜ਼ਾਦ ਭਾਰਤ ਦੇ ਅੰਦਰ ਕੇਵਲ ਇੱਕ ਲਹਿਰ ਚੱਲੀ ਕਿ ਰਾਮ ਜਨਮ ਭੂਮੀ ਅੰਦੋਲਨ, ਉਹਦੇ ਚ ਚਾਹੇ ਅਸੀਂ ਮੰਦਿਰ ਬਣਾਉਣ ਚ ਕਾਮਯਾਬ ਹੋ ਗਏ, ਮੰਦਿਰ ਉੱਤੇ ਰਾਮ ਜੀ ਦਾ ਬਣ ਗਿਆ, ਲੇਕਿਨ ਅੱਜ ਵੀ ਹਿੰਦੂ ਸਮਾਜ ਨੂੰ ਸਮਝਣਾ ਪਏਗਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਅੱਜ ਵੀ ਅਯੋਧਿਆ ਜੀ ਦਾ ਮੰਦਿਰ ਹਿੰਦੂ ਸਮਾਜ ਕੋਲ ਨਹੀਂ ਹੈ, ਉਹ ਇੱਕ ਟਰਸਟ ਦੇ ਅਧੀਨ ਹੈ, ਹਿੰਦੂ ਕੌਮ ਕੋਲ ਨਹੀਂ ਹੈ। ਹਿੰਦੂ ਕੌਮ ਨੂੰ ਵੀ ਅੱਜ ਜ਼ਰੂਰਤ ਹੈ ਕਿ ਇੱਕ ਅਖਿਲ ਭਾਰਤੀ ਹਿੰਦੂ ਮੰਦਿਰ ਪ੍ਰਬੰਧਕ ਐਕਟ ਬਣੇ, ਜੋ SGPC 1925 ਦੇ ਤਰਜ਼ ਤੇ ਹੋਵੇ, ਜਿਸ 'ਚ ਸਮੂਹ ਹਿੰਦੂ ਸੰਗਠਨ, ਜਿਵੇਂ ਗੁਰਦੁਆਰਾ ਚੁਣਾਵ ਆਯੋਗ ਹੈ, ਉਸੇ ਤਰ੍ਹਾਂ ਮੰਦਿਰ ਚੁਣਾਵ ਆਯੋਗ ਦੀ ਸਥਾਪਨਾ ਹੋਵੇ, ਹਿੰਦੂ ਸੰਗਠਨ ਉੱਥੇ ਪੰਜੀਕ੍ਰਿਤ ਹੋਣ, ਯਾਨੀ ਰਜਿਸਟ੍ਰੇਸ਼ਨ ਹੋ, ਉਹਨਾਂ ਦੇ ਪ੍ਰਤੀਨਿਧੀ ਚੁਣ ਕੇ ਆਣ। ਅਗਰ ਇਸ ਤਰ੍ਹਾਂ ਦਾ ਪ੍ਰਬੰਧ ਹੋ ਜਾਂਦਾ ਹੈ ਤਾਂ ਹਿੰਦੂ ਸਮਾਜ ਨੂੰ ਬਚਾਇਆ ਵੀ ਜਾ ਸਕਦਾ ਹੈ ਔਰ ਇਸ ਦੇਸ਼ ਦੇ ਵਿੱਚੋਂ ਗਰੀਬੀ ਨੂੰ ਬਾਹਰ ਕੱਢਿਆ ਜਾ ਸਕਦਾ ਹੈ ਔਰ ਜਿਹੜਾ ਈਸਾਈ ਮੁਸਲਮਾਨ ਦਾ ਖਤਰਾ ਹੈ ਉਹ ਖਤਰਾ ਵੀ ਟਲ ਜਾਏਗਾ, ਕਿਉਂਕਿ ਜਦੋਂ ਇੱਥੋਂ ਗਰੀਬੀ ਦੂਰ ਹੋ ਜਾਏਗੀ ਔਰ ਜਿਵੇਂ ਸਾਡੀ SGPC ਦੀਆਂ ਸੰਸਥਾਵਾਂ ਐਜੂਕੇਸ਼ਨ ਦੇ ਖੇਤਰ 'ਚ ਕੰਮ ਕਰ ਰਹੀਆਂ, ਹੈਲਥ ਦੇ ਸੈਕਟਰ 'ਚ ਕੰਮ ਕਰ ਰਹੀਆਂ, ਹੋਰ ਸਿਸਟਮ 'ਚ ਕੰਮ ਕਰ ਰਹੀਆਂ, ਕੀ ਕਾਰਨ ਹੈ ਕਿ ਜਦੋਂ ਕਰੋਨਾ ਆਂਦਾ ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਹੋਏ ਪਾਈਪਾਂ ਦੇ ਵਿੱਚ ਆਕਸੀਜਨ ਆ ਜਾਂਦੀ ਹੈ, ਪਰ ਹਿੰਦੂ ਮੰਦਿਰਾਂ ਦੇ ਬਾਹਰ ਆਕਸੀਜਨ ਤਾਂ ਛੱਡੋ, ਮੰਦਿਰ ਦੇ ਦਰਵਾਜ਼ੇ ਵੀ ਬੰਦ ਹੋ ਜਾਂਦੇ। ਉਹਦਾ ਕਾਰਨ ਕੇਵਲ ਇੰਨਾ ਹੈ ਕਿ ਇਹ ਨਹੀਂ ਕਿ ਹਿੰਦੂ ਸਮਾਜ ਕਮਜ਼ੋਰ ਹੈ, ਹਿੰਦੂ ਸਮਾਜ ਇੰਨਾ ਮਜ਼ਬੂਤ ਹੈ ਕਿ ਜਿੱਥੇ ਆਕਸੀਜਨ ਨਹੀਂ ਮਿਲ ਰਹੀ ਬਾਬਾ ਅਮਰਨਾਥ ਤੂਫਾਨੀ ਜੀ ਦੇ, ਉੱਥੇ ਉਹੋ ਜਿਹਾ ਲੰਗਰ ਲਾਇਆ ਜਾਂਦਾ ਜਿੱਥੇ ਲਿਖ ਕੇ ਲਾਇਆ ਜਾਂਦਾ ਕਿ ਦੁਨੀਆ ਦੀ ਅਗਰ ਕੋਈ ਵਸਤੂ ਨਾ ਮਿਲਦੀ ਹੋਏ ਤਾਂ ਸਾਨੂੰ ਦੱਸਿਆ ਜਾਏ, ਅਸੀਂ ਲੱਖ ਰੁਪਏ ਇਨਾਮ ਦਾਂਗੇ। ਲੇਕਿਨ ਜੇ ਮੰਦਰਾਂ ਦਾ ਪ੍ਰਬੰਧ ਹਿੰਦੂ ਸਮਾਜ ਕੋਲ ਆ ਜਾਏ ਤਾਂ ਹਿੰਦੂ ਸਮਾਜ ਜਿਹੜੀ ਸਾਡਾ ਗਊ ਵੰਸ਼ ਵੀ ਸੜਕ ਤੇ ਫਿਰ ਰਿਹਾ, ਉਹ ਗਊ ਵੰਸ਼ ਸੜਕ ਤੇ ਨਹੀਂ ਫਿਰੇਗਾ, ਕਿਉਂਕਿ ਤੁਸੀਂ ਸਾਰੇ ਗਵਾਹ ਹੋ ਕਿ ਜਿਹੜਾ ਗਊ ਦਾ ਟੈਕਸ ਲੱਗ ਰਿਹਾ ਹੈ, ਗਊ ਸੈਂਸ ਲੱਗ ਰਿਹਾ, ਉਹ ਸਰਕਾਰ ਲੈ ਜਾ ਰਹੀ ਹੈ, ਮੰਦਰ ਦਾ ਚੜਾਵਾ ਸਰਕਾਰ ਲੈ ਜਾ ਰਹੀ ਹੈ, ਲੇਕਿਨ ਹਿੰਦੂ ਸਮਾਜ ਕੋਲ ਕੁਝ ਨਹੀਂ ਬਚਦਾ ਸਿਵਾਏ ਇਹ ਤਾਨੇ ਸੁਣਨ ਦੇ ਕਿ ਤੁਹਾਡੀ ਗਊ ਮਾਤਾ ਦਾ ਸੜਕ ਤੇ ਘੁੰਮ ਰਹੀ ਹੈ। ਉਹਦੇ ਘੁੰਮਣ ਦਾ ਇੱਕੋ ਹੀ ਕਾਰਨ ਹੈ ਕਿ ਸਾਡੇ ਸਾਰੇ ਵਿੱਤੀ ਸੰਸਾਧਨ, ਮੰਦਰ ਦੇ ਸਾਧਨ ਉਹ ਸਰਕਾਰ ਲੈ ਜਾਂਦੀ ਹੈ ਔਰ ਸਾਡੇ ਜਿਹੜੇ ਧਾਰਮਿਕ ਜਜ਼ਬਾਤ ਹੈ, ਰਵਾਇਤ ਹੈ, ਉਹ ਉਸੇ ਤਰ੍ਹਾਂ ਜਿਹੜੇ ਰਹਿ ਜਾਂਦੇ ਹੈ। ਜਿਵੇਂ ਇੱਥੇ ਸ੍ਰੀ ਕਾਲੀ ਮਾਤਾ ਮੰਦਿਰ ਹੈ, ਉਹਦੇ ਖਜ਼ਾਨਾ ਤਾਂ ਚਲਾ ਗਿਆ ਡੀਸੀ ਕੋਲ, ਧਰਮ ਅਰਥ ਬੋਰਡ ਕੋਲ, ਉੱਥੇ ਸਫਾਈ ਦੀ ਵਿਵਸਥਾ ਨਹੀਂ, ਪੀਣ ਦੇ ਪਾਣੀ ਦੀ ਵਿਵਸਥਾ ਨਹੀਂ, ਸਰੋਵਰ ਦੀ ਜਰਜਰ ਵਿਵਸਥਾ ਹੈ ਔਰ ਸੀਵਰੇਜ ਓਵਰਫਲੋ ਹੋ ਜਾ ਰਿਹਾ ਕਾਲੀ ਦੇਵੀ ਮੰਦਿਰ ਦੇ ਅੰਦਰ। ਔਰ ਉੱਥੇ ਜਿਹੜੇ ਬੇਤਰਤੀਬਵਾਰ ਦੁਕਾਨ, ਰੇਹੜੀਆਂ ਫੜੀਆਂ ਲੱਗੀਆਂ ਜੋ ਸੰਡੇ ਮਾਰਕੀਟ ਦਾ ਦ੍ਰਿਸ਼ ਪੈਦਾ ਕਰਦੇ ਆ, ਬਸ ਉਹਦਾ ਇੱਕੋ ਇੱਕ ਕਾਰਨ ਹੈ ਕਿ ਡੀਸੀ ਚੇਅਰਮੈਨ ਹੈ, ਸਰਕਾਰੀ ਡੀਸੀ ਕੋਲ ਸਮਾਂ ਨਹੀਂ ਮੰਦਿਰ ਦਾ ਪ੍ਰਬੰਧ ਦੇਖਣ ਲਈ, ਪਰ ਚੜਾਵਾ ਦੇਖਣ ਲਈ ਪੂਰਾ ਵਿਵਸਥਾ ਹੈਗੀ।
ਤਾਂ ਹਿੰਦੂ ਸਮਾਜ ਨੂੰ ਸਮਝਣਾ ਪਏਗਾ, ਜਿਵੇਂ ਸਿੱਖ ਭਾਈਚਾਰੇ ਨੇ ਗੁਰਦੁਆਰਾ ਸੁਧਾਰ ਲਹਿਰ ਚਲਾਈ, ਉਸੇ ਤਰ੍ਹਾਂ ਮੰਦਿਰ ਮੁਕਤੀ ਅੰਦੋਲਨ ਚੱਲਣਾ ਚਾਹੀਦਾ ਹੈ। ਔਰ ਮੰਦਰਾਂ ਦਾ ਪ੍ਰਬੰਧ SGPC ਦੀ ਤਰਜ਼ ਦੇ ਉੱਤੇ, ਸਾਡੇ ਕੁਝ ਹਿੰਦੂ ਸੰਤ ਲੱਗੇ ਵਕਫ ਬੋਰਡ ਕੀ ਤਰ੍ਹਾਂ ਮੰਦਿਰ ਦਾ ਬੋਰਡ ਬਣਾਉਣ ਦੀ ਮੰਗ ਕਰ ਰਹੇ ਹੈਗੇ ਕਿ ਸਨਾਤਨ ਬੋਰਡ ਬਣੇ, ਉਹਦੀ ਜ਼ਰੂਰਤ ਨਹੀਂ ਹੈ। ਸਾਨੂੰ ਜ਼ਰੂਰਤ ਹੈ ਅਖਿਲ ਭਾਰਤੀ ਹਿੰਦੂ ਮੰਦਿਰ ਪ੍ਰਬੰਧਕ ਐਕਟ ਦੀ। ਔਰ ਜਦੋਂ ਐਕਟ ਬਣ ਜਾਏਗਾ, ਹਿੰਦੂ ਸਕਸ਼ਮ ਹੋ ਜਾਏਗਾ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ ਨਾ ਹੋਵੇ, ਸਿੱਖ ਸਮਾਜ ਸਕਸ਼ਮ ਹੈ, ਕਿਉਂਕਿ SGPC equal to Punjab government ਹੈ। ਅਗਰ ਮੰਦਿਰ ਐਕਟ ਹੋਏਗਾ ਤਾਂ ਮੰਦਿਰ ਕਮੇਟੀ ਜਿਹੜੀ ਹੈ ਇਕੁਅਲ ਟੂ ਇੰਡੀਆ ਗਵਰਨਮੈਂਟ ਦੇ ਬਰਾਬਰ ਹੋਏਗੀ ਔਰ ਹਿੰਦੂ ਸਮਾਜ ਮਜ਼ਬੂਤ ਹੋਏਗਾ।
ਗੁਪਤਾ ਜੀ, ਤੁਸੀਂ ਜਦੋਂ ਪਾਕਿਸਤਾਨ ਨਾਲ ਕੋਈ ਗੱਲ ਹੁੰਦੀ ਹੈ, ਤੁਹਾਡੇ ਜਿਹੜੇ ਸ਼ਿਵ ਸੈਨਿਕ ਨੇ ਉਹ ਕਹਿੰਦੇ ਸਾਨੂੰ ਮਨੁੱਖੀ ਬੰਬ ਬਣਾ ਕੇ ਭੇਜ ਦਿਓ, ਸਾਨੂੰ ਪਾਕਿਸਤਾਨ ਭੇਜ ਦਿਓ, ਫਿਰ ਇਹ ਬੰਗਾਲ ਦੇ ਵਿੱਚ ਤੁਸੀਂ ਕਿਉਂ ਨਹੀਂ ਜਾ ਪਾਏ ਤੁਹਾਡੇ ਆਗੂ?
ਇਹ ਸਵਾਲ ਤਾਂ ਤੁਹਾਨੂੰ ਉਹਨਾਂ ਨੂੰ ਕਰਨਾ ਪਏਗਾ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਸਾਨੂੰ ਮਨੁੱਖੀ ਬੰਬ ਬਣਾ ਕੇ ਭੇਜੋ। ਸ਼ਿਵ ਸੈਨਾ ਹਿੰਦੁਸਤਾਨ ਦੀ ਵਿਚਾਰਧਾਰਾ ਅਲੱਗ ਹੈ। ਅਸੀਂ ਕਦੇ ਇਸ ਤਰ੍ਹਾਂ ਦੀ ਕੋਈ ਘੋਸ਼ਣਾ ਨਹੀਂ ਕੀਤੀ। ਅਗਰ ਲੜਾਈ ਲੜਨੀ ਹੋਏਗੀ ਤਾਂ ਉਹਦੇ ਲਈ ਸਾਡੀ ਮਿਲਟਰੀ ਹੈ, ਸੈਨਾ ਹੈ, ਔਰ ਮਿਲਟਰੀ ਔਰ ਸੈਨਾ ਦੇ ਪਿੱਛੇ ਇੱਕ ਰਾਸ਼ਟਰ ਭਗਤ ਨਾਗਰਿਕਾਂ ਦੇ ਰੂਪ 'ਚ ਅਸੀਂ ਖੜੇ।
ਪਰ ਤੁਹਾਡੇ ਤੇ ਵਿਰੋਧੀ ਦੋਸ਼ ਲਾ ਦਿੰਦੇ, ਕਹਿੰਦੇ ਸ਼ਿਵ ਸੈਨਾ ਦੀ ਬਹੁਤੀ ਵਿਚਾਰਧਾਰਾ ਨਹੀਂ, ਇਹਨਾਂ ਦੀ ਇੱਕੋ ਹੀ ਵਿਚਾਰਧਾਰਾ ਹੈ, ਗਨਮੈਨ ਲੈਣੇ।
ਨਹੀਂ, ਇਹ ਗਲਤ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸ ਸਕਦੇ ਹੋ ਕਿ ਕਿਹੜੀ ਇਹੋ ਜਿਹੀ ਪੋਲੀਟੀਕਲ ਪਾਰਟੀ ਹੈ ਜਿਨ੍ਹਾਂ ਕੋਲ ਗਨਮੈਨ ਨਹੀਂ ਹੈ? ਅਕਾਲੀ ਦਲ ਕੋਲ ਨਹੀਂ ਹੈ, ਕਾਂਗਰਸ ਕੋਲ ਨਹੀਂ ਹੈ, ਆਮ ਆਦਮੀ ਪਾਰਟੀ ਕੋਲ ਨਹੀਂ ਹੈ। ਕਿਹੜੀ ਐਸੀ ਪਾਰਟੀ ਔਰ ਕਿਹੜਾ ਐਸਾ ਸਿਰਕੱਢ ਲੀਡਰ ਜਿਹਦੇ ਕੋਲ ਗਨਮੈਨ ਨਹੀਂ ਹੈ? ਉਹਨਾਂ ਦੀ ਤਾਂ ਕੋਈ ਕੰਟਰੀਬਿਊਸ਼ਨ ਦੇਸ਼ ਦੀ ਏਕਤਾ ਅਖੰਡਤਾ ਦੇ ਹੱਕ ਦੇ ਵਿੱਚ ਲੜਨ ਦੀ ਨਹੀਂ ਹੋਏਗੀ। ਉਹ ਰਾਜਨੀਤਿਕ ਸੱਤਾ ਹੰਡਾਉਣ ਕਰਕੇ ਉਹਨਾਂ ਕੋਲ ਗਨਮੈਨ ਹੈ। ਸ਼ਿਵ ਸੈਨਿਕਾਂ ਕੋਲ ਇਸ ਕਰਕੇ ਗਨਮੈਨ ਹੈ ਕਿ ਬਿਨਾਂ ਵੇਤਨ ਤੋਂ ਵਤਨ ਦੀ ਲੜਾਈ ਲੜੀ ਹੈ। ਉਹ ਵੇਤਨ ਨਾਲ ਲੜੇ, ਜੋ ਸੀਐਮ ਰਹੇ, ਡਿਪਟੀ ਸੀਐਮ ਰਹੇ, ਗ੍ਰਹਿ ਮੰਤਰੀ ਰਹੇ, ਉਹਨਾਂ ਨੂੰ ਵੇਤਨ ਮਿਲਿਆ, ਉਹਨਾਂ ਨੂੰ ਭੱਤੇ ਮਿਲੇ। ਸ਼ਿਵ ਸੈਨਿਕ ਐਸੇ ਹੈ ਜਿਨ੍ਹਾਂ ਨੂੰ ਵੇਤਨ ਨਹੀਂ, ਉਹ ਵਤਨ ਲਈ ਲੜੇ। ਔਰ ਜਦੋਂ ਅੱਤਵਾਦ ਸੀਗਾ ਤਾਂ ਇਹਦੇ ਵਿੱਚ ਕਾਂਗਰਸ ਦੇ ਵੀ ਲੋਕ ਦੇਸ਼ ਲਈ ਲੜੇ, ਬੀਜੇਪੀ ਦੇ ਵੀ ਲੜੇ, ਅਕਾਲੀ ਦਲ ਦੇ ਵੀ ਬਹੁਤ ਸਾਰੇ ਲੀਡਰ ਲੜੇ ਔਰ ਸ਼ਹੀਦ ਹੋਏ। ਔਰ ਮੈਂ ਕਹਿਣਾ ਚਾਹੁੰਦਾ ਕਮਿਊਨਿਸਟ ਪਾਰਟੀ ਦੇ ਵੀ ਲੋਕ ਬਹੁਤ ਮਜ਼ਬੂਤੀ ਨਾਲ ਲੜੇ ਔਰ ਸ਼ਿਵ ਸੈਨਾ ਦੇ ਲੋਕ ਵੀ ਬਹੁਤ ਮਜ਼ਬੂਤੀ ਨਾਲ ਲੜੇ। ਇਹ ਕਹਿਣਾ ਕਿ ਕੋਈ ਵੀ ਪਾਰਟੀ ਜਿਹੜੀ ਹੈ ਗਨਮੈਨਾਂ ਲਈ ਆਪਣੀ ਆਈਡੀਓਲੋਜੀ ਨਾਲ ਕੰਮ ਕਰਦੀ ਹੈ, ਅਗਰ ਜਿਨ੍ਹਾਂ ਨੂੰ ਗੋਲੀ ਲੱਗ ਜਾਂਦੀ ਹੈ, ਜਿਹੜੇ ਬੰਬ ਦਾ ਸ਼ਿਕਾਰ ਹੋ ਜਾਂਦੇ ਆ ਸ਼ਿਵ ਸੈਨਾ ਵਾਲੇ, ਉਹ ਕਿੰਨੇ ਕੁ ਗਨਮੈਨਾਂ ਨਾਲ ਹੋਏ? ਔਰ ਜਿਹੜੇ ਸੂਰੀ ਮਾਰੇ ਗਏ ਉਹਨਾਂ ਕੋਲ ਤਾਂ 25-30 ਗਨਮੈਨ ਸੀਗੇ, ਤਾਂ ਫਿਰ ਕਿਉਂ ਮਾਰੇ ਗਏ? ਇਹ ਗੱਲ ਨਹੀਂ ਹੈ ਕਿ ਸ਼ਿਵ ਸੈਨਾ, ਇਹ ਤਾਂ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ ਕਿ ਜਿਹੜੇ ਗਨਮੈਨਾਂ ਲਈ ਸ਼ਿਵ ਸੈਨਾ ਵਾਲੇ ਜਿਹੜੇ ਕੰਮ ਕਰਦੇ ਆ। ਹੁਣੇ ਹੁਣੇ ਇੱਕ ਕਾਂਡ ਹੋਇਆ ਬਠਿੰਡਾ, ਉੱਥੇ ਇੱਕ ਹਿੰਦੂ ਲੀਡਰ ਸੀਗੇ, ਉਹਨਾਂ ਦੇ ਨਾਲ ਮਿਲਦੇ ਜੁਲਦੇ ਇੱਕ ਐਡਵੋਕੇਟ ਹੈ, ਉਹਨਾਂ ਨੇ ਗੋਲੀ ਚੱਲ ਗਈ, ਅੱਤਵਾਦੀਆਂ ਨੇ ਫਿਕਸ ਕੀਤਾ ਕਿ ਇਹਨਾਂ ਨੂੰ ਮਾਰਿਆ ਜਾਏਗਾ ਔਰ ਉਹਨਾਂ ਤੇ ਫਿਕਸ ਕਰਕੇ ਹਮਲਾ ਵੀ ਕਰਤਾ। ਪਰ ਖੁਸ਼ਕਿਸਮਤੀ ਰਹੀ ਕਿ ਹੂਬਹੂ ਸ਼ਕਲ ਵਾਲੇ ਵਿਅਕਤੀ ਦੇ ਉੱਤੇ ਗੋਲੀ ਲੱਗ ਗਈ, ਉਹ ਵੀ ਬਚ ਗਏ, ਤੇ ਜਿਨ੍ਹਾਂ ਨੂੰ ਮਾਰਨਾ ਸੀ ਐਡਵੋਕੇਟ ਸਾਹਿਬ, ਉਹ ਵੀ ਬਚ ਗਏ। ਤਾਂ ਇਸ ਕਰਕੇ ਟਾਰਗੇਟ ਕਿਲਿੰਗ ਪੰਜਾਬ ਦੇ ਅੰਦਰ ਚੱਲ ਰਹੀ ਹੈ। ਪੰਜਾਬ ਦੇ ਅੰਦਰ ਤਾਂ ਹੁਣ ਨਿਤ ਦਿਨ ਗੋਲੀਆਂ ਚੱਲ ਰਹੀਆਂ, ਉਹ ਪਰਿਵਾਰਿਕ ਕਲੇਸ਼ 'ਚ ਚੱਲ ਰਹੀਆਂ ਹੋਣ, ਨਸ਼ੇ ਦੇ ਕਾਰਨ ਚੱਲ ਰਹੀਆਂ ਹੋਣ, ਜਾਂ ਜਾਤੀ ਗੱਲਾਂ ਕਰਕੇ ਚੱਲ ਰਹੀਆਂ ਹੋਣ, ਜਾਂ ਜਿਹੜੇ ਕਿ ਲਾਅ ਐਂਡ ਆਰਡਰ ਤੇ ਸਵਾਲ ਚੁੱਕ ਰਹੇ ਹੈ, ਦੇਸ਼ ਦੇ ਇੰਟਰਸਟ 'ਚ ਚੱਕ ਰਹੇ, ਗੋਲੀਆਂ ਉਹਨਾਂ ਨੂੰ ਵੀ ਵੱਜ ਰਹੀਆਂ।
ਪਰ ਤੁਹਾਡੇ ਕੋਈ ਨਜ਼ਦੀਕੀ ਕਹਿੰਦੇ ਅੱਜ ਕੱਲ, ਕਹਿੰਦੇ ਗੁਪਤਾ ਜੀ ਚਿੰਤਾ 'ਚ ਬਹੁਤ ਨੇ, ਬਾਕੀ ਸ਼ਿਵ ਸੈਨਿਕਾਂ ਨੂੰ ਧਮਕੀਆਂ ਆ ਜਾਂਦੀਆਂ, ਮੈਨੂੰ ਨਹੀਂ ਆ ਰਹੀਆਂ।
ਨਹੀਂ, ਇਸ ਗੱਲ ਲਈ ਮੈਂ ਕਦੇ ਚਿੰਤਾ 'ਚ ਨਹੀਂ ਰਿਹਾ। ਸਵਾਲ ਇਹ ਹੈ ਕਿ ਧਮਕੀ ਕਿਸ ਨੂੰ ਆ ਰਹੀ ਹੈ, ਕਿਸ ਨੂੰ ਨਹੀਂ ਆ ਰਹੀ, ਇਹ ਤਾਂ ਇੰਟੈਲੀਜੈਂਸ ਨੇ ਦੇਖਣਾ ਹੈ, ਇਹ ਤਾਂ ਸਰਕਾਰ ਦੀ ਏਜੰਸੀਆਂ ਨੇ ਦੇਖਣਾ ਹੈ ਵੀ ਕਿਹਨੂੰ ਕਿੰਨੀ ਗੰਭੀਰ ਖਤਰਾ ਹੈ। ਇੰਦਰਾ ਗਾਂਧੀ ਨੂੰ ਤਾਂ ਕੋਈ ਚਿੱਠੀ ਨਹੀਂ ਆਈ ਸੀ, ਸਰਦਾਰ ਬੇਅੰਤ ਸਿੰਘ ਨੂੰ ਕੋਈ ਚਿੱਠੀ ਨਹੀਂ ਆਈ ਸੀ, ਰਵਨੀਤ ਬਿੱਟੂ ਔਰ ਮਨਿੰਦਰਜੀਤ ਸਿੰਘ ਬਿੱਟੇ ਦੇ ਉੱਤੇ ਹਮਲੇ ਹੋਏ। ਇਹ ਜਿਨ੍ਹਾਂ ਦੇ ਉੱਤੇ ਵੀ ਹਮਲੇ ਹੋਏ, ਜਿਨ੍ਹਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਉਹਨਾਂ ਨੂੰ ਧਮਕੀ ਦੇ ਕੇ ਨਿਸ਼ਾਨਾ ਨਹੀਂ ਬਣਾਇਆ ਗਿਆ, ਬਲਕਿ ਇਹ ਦੇਖਿਆ ਗਿਆ ਕਿ ਕਦ ਉਹਨਾਂ ਨੂੰ ਆਸਾਨੀ ਨਾਲ ਨਿਸ਼ਾਨਾ ਬਣਾਇਆ ਜਾ ਸਕਦਾ, ਕਿਉਂਕਿ ਉਹਨਾਂ ਦੇ ਬੋਲਣ ਕਰਕੇ, ਉਹਨਾਂ ਦੀ ਐਕਟੀਵਿਟੀ ਕਰਕੇ ਉਹ ਜਿਹੜੇ ਟੈਰਰਿਸਟ ਆਰਗੇਨਾਈਜੇਸ਼ਨ ਸੀਗੇ ਉਹਨਾਂ ਨੂੰ ਖਤਰਾ ਸੀਗਾ। ਉਹਨਾਂ ਦੀ ਜਿਹੜੀ ਹੈ ਭੇਤ ਖੋਲਦੇ ਸੀ, ਉਹਨਾਂ ਦੇ ਖਿਲਾਫ ਉਹ ਮਜ਼ਬੂਤੀ ਨਾਲ ਲੜਦੇ ਸੀਗੇ। ਤੇ ਪਵਨ ਗੁਪਤਾ ਵੀ ਉਸੇ ਤਰੀਕੇ ਨਾਲ ਅਸੀਂ ਉਹਨਾਂ ਨਾਲ ਮਜ਼ਬੂਤੀ ਨਾਲ ਲੜ ਰਹੇ। ਅਸੀਂ ਇਸ ਕਾਮਨਾ ਨਾਲ ਨਹੀਂ ਕਿ ਉਹ ਸਾਨੂੰ ਧਮਕੀ ਦੇਣਗੇ, ਬਲਕਿ ਇਸ ਕਾਮਨਾ ਨਾਲ ਅਸੀਂ ਲੜਦੇ ਕਿ ਉਹਨਾਂ ਦੀ ਕਬਰ ਖੋਦ ਦਿੱਤੀ ਜਾਣੀ ਚਾਹੀਦੀ ਹੈ ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਦੇ ਖਿਲਾਫ ਸਾਜ਼ਿਸ਼ ਰੱਖਦੇ, ਚਾਹੇ ਉਹ ਇਸ ਦੇਸ਼ ਦੀ ਧਰਤੀ ਦੇ ਉੱਤੇ ਰਹਿ ਕੇ ਰਚ ਰਹੇ, ਚਾਹੇ ਉਹ ਕੈਨੇਡਾ ਜਾਂ ਬੰਗਲਾਦੇਸ਼ ਜਾਂ ਕਿਸੇ ਵਿਦੇਸ਼ ਦੀ ਧਰਤੀ ਤੇ ਰਚ ਰਹੇ। ਸਾਡਾ ਮਕਸਦ ਹੈ ਸ਼ਿਵ ਸੈਨਾ ਹਿੰਦੁਸਤਾਨ ਦਾ ਕਿ ਉਹਨਾਂ ਦੀ ਕਬਰ ਖੋਦੀ ਜਾਵੇ। ਔਰ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਕਿ ਇਹੋ ਜਿਹੇ ਲੋਕਾਂ ਨੂੰ ਲਿਆ ਕੇ ਇੱਥੇ ਪਾਲਿਆ ਨਹੀਂ ਜਾਣਾ ਚਾਹੀਦਾ, ਸਰੇਆਮ ਗੋਲੀ ਨਾਲ ਉਡਾ ਦਿੱਤਾ ਜਾਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਸ ਦੇਸ਼ ਦੇ ਖਿਲਾਫ ਬੋਲਣ ਦਾ, ਇਸ ਦੇਸ਼ ਦੇ ਨਾਗਰਿਕਾਂ ਨੂੰ ਬੰਮ ਨਾਲ ਉਡਾਉਣ ਦਾ, ਉਹਨਾਂ ਦੀ ਹੱਤਿਆ ਕਰਨ ਦਾ ਇੱਕੋ ਇੱਕ ਨਤੀਜਾ ਨਿਕਲੇਗਾ ਕਿ ਉਹਨਾਂ ਦੀ ਵੀ ਜਾਨ ਲਈ ਜਾਏਗੀ।
ਇਹ ਸਾਡੇ ਨਾਲ ਸ਼ਿਵ ਸੈਨਾ ਆਗੂ ਪਵਨ ਗੁਪਤਾ ਸੀਗੇ, ਜਿਹੜੇ ਕਹਿੰਦੇ ਆ ਕਿ ਜੇਕਰ ਧਾਰਮਿਕ ਮੰਦਰਾਂ ਦਾ ਸੁਧਾਰ ਕਰਨਾ ਤਾਂ ਸਾਨੂੰ ਹਿੰਦੂ ਮੰਦਿਰ ਐਕਟ ਬਣਾਉਣਾ ਪਊਗਾ। ਕੈਮਰਾਮੈਨ ਹੈਪੀ ਦੇ ਨਾਲ ਰਵੀ ਭਾਟੀਆ।